Sidhu Moosewala ਦੀ ਹਵੇਲੀ ਦੇ ਵਿੱਚ ਹੁਣ ਦੁਬਾਰਾ ਤੋਂ ਖੁਸ਼ੀਆਂ ਆਉਣ ਵਾਲੀਆਂ ਨੇ। ਛੋਟਾ Sidhu ਜਨਮ ਲੈਣ ਵਾਲਾ ਏ। ਜੀ ਹਾਂ, ਛੋਟੇ Sidhu ਦੇ ਆਉਣ ਦੀਆਂ ਖਬਰਾਂ ਜਿਹੜੀਆਂ ਨੇ ਪੂਰੇ ਜ਼ੋਰਾਂ ਤੇ ਨੇ। Sidhu ਮੂਸੇਵਾਲੇ ਦੀ ਮਾਤਾ ਚਰਨ ਕੌਰ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਸੋ ਆਖਰਕਾਰ Sidhu ਦੀ ਮਾਤਾ ਇੱਕ ਬੱਚੇ ਨੂੰ ਜਨਮ ਦੇਣ ਵਾਲੀ ਹੈ। ਸੋ ਆਖਰਕਾਰ ਪੂਰੀ ਸੱਚਾਈ ਜਿਹੜੀ ਹੈ ਤੁਹਾਡੇ ਸਾਹਮਣੇ ਜਿਹੜੀ ਹੈ ਜ਼ਰੂਰ ਸਾਂਝੀ ਕਰਾਂਗੇ। ਸੋ ਆਖਰ ਕੁਝ ਚੀਜ਼ਾਂ ਜਿਹੜੀਆਂ ਨੇ ਬਿਲਕੁਲ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। Sidhu ਮੂਸੇਵਾਲੇ ਦੀ ਮਾਤਾ ਜਿਹੜੇ ਨੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਨੇ। ਸੋ ਗੱਲ ਕਰ ਲੈਂਦੇ ਆ ਜਿੱਥੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ Sidhu ਮੂਸੇਵਾਲੇ ਦੀ ਮਾਤਾ ਨੂੰ ਤੇ 58 ਸਾਲ ਦੀ ਉਮਰ ਦੇ ਵਿੱਚ ਉਹ ਇੱਕ ਬੱਚੇ ਨੂੰ ਜਨਮ ਦੇਣ ਜਾ ਰਹੀ ਹੈ। ਜੀ ਹਾਂ, ਜੁੜਵਾ ਬੱਚਿਆਂ ਦੀ ਸੱਚਾਈ ਕੀ ਹੈ ਉਸ ਦੇ ਬਾਰੇ ਵੀ ਤੁਹਾਨੂੰ ਜਿਹੜੀ ਹੈ ਜ਼ਰੂਰ ਜਾਣਕਾਰੀ ਸਾਂਝੀ ਕਰਾਂਗੇ। ਸੋ ਗੱਲ ਕਰਦੇ ਹਾਂ ਜਿੱਥੇ Punjab ਕੇਸਰੀ ਤੇ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਚਰਨ ਕੌਰ ਜੁੜਵਾ ਬੱਚਿਆਂ ਨੂੰ ਜਨਮ ਦੇਣ ਜਾ ਰਹੀ ਹੈ। ਜੀ ਹਾਂ, ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ, ਉਹਨਾਂ ਦੀ ਮਾਤਾ ਚਰਨ ਕੌਰ ਆਪਣੇ ਪੁੱਤਰ ਦੀ ਮੌਤ ਤੋਂ ਬਾਅਦ ਕਾਫੀ ਇਕੱਲੇ ਨੇ। ਆਪਣੇ ਵੰਸ਼ ਨੂੰ ਅੱਗੇ ਲਿਆਉਣ ਦੇ ਲਈ ਉਹਨਾਂ ਨੇ ਇਹ ਫੈਸਲਾ ਕੀਤਾ ਹੈ। ਦੋਵਾਂ ਦੀ ਸਹਿਮਤੀ ਦੇ ਨਾਲ IVF ਹੋਇਆ ਹੈ। IVF ਦੀ ਵਿਧੀ ਦੇ ਰਾਹੀਂ ਦੋ ਜੁੜਵਾ ਬੱਚੇ ਕਰਨ ਦਾ ਉਹਨਾਂ ਨੇ ਫੈਸਲਾ ਕੀਤਾ ਹੈ। ਪ੍ਰਸ਼ੰਸਕ ਵੀ ਔਰ Sidhu ਮੂਸੇਵਾਲੇ ਦੇ ਚਾਹੁਣ ਵਾਲੇ ਵੀ ਉਹਨਾਂ ਦੀ ਇਸ ਗੱਲ ਤੋਂ ਸਹਿਮਤ ਨੇ। ਕਾਫੀ ਪ੍ਰਸ਼ੰਸਾ ਜਿਹੜੀ ਹੈ ਉਹਨਾਂ ਦੀ ਹੋ ਰਹੀ ਹੈ। ਡਿਲੀਵਰੀ ਦਾ ਇੰਤਜ਼ਾਰ ਜਿਹੜਾ ਹੈ ਹੁਣ ਕੀਤਾ ਜਾ ਰਿਹਾ ਹੈ। Sidhu ਮੂਸੇਵਾਲੇ ਦੇ ਚਾਹੁਣ ਵਾਲੇ ਜਿਹੜੇ ਨੇ ਉਹ ਜਲਦੀ ਖੁਸ਼ਖਬਰੀ ਦਾ ਇੰਤਜ਼ਾਰ ਕਰ ਰਹੇ ਨੇ। ਉਹਨਾਂ ਦਾ ਮੰਨਣਾ ਹੈ ਕਿ ਜਲਦੀ ਹੀ ਖੁਸ਼ਖਬਰੀ ਜਿਹੜੀ ਹੈ ਬਾਹਰ ਆਵੇ ਤੇ Sidhu ਮੂਸੇਵਾਲੇ ਦੀ ਹਵੇਲੀ ਦੇ ਵਿੱਚ ਦੁਬਾਰਾ ਤੋਂ ਕਿਲਕਾਰੀਆਂ ਗੂੰਜਣਗੀਆਂ ਤੇ ਢੋਲ ਵੱਜਣਗੇ। ਸੋ ਆਖਰਕਾਰ ਜੇਕਰ ਜੁੜਵਾ ਬੱਚੇ ਜਨਮ ਲੈਂਦੇ ਨੇ ਤਾਂ Sidhu ਦੀ ਜਿਹੜੀ ਹੈ ਹਵੇਲੀ ਦੇ ਵਿੱਚ ਦੁਬਾਰਾ ਤੋਂ ਰੌਣਕਾਂ ਡਬਲ ਹੋ ਜਾਣਗੀਆਂ। ਜੇਕਰ ਇੱਕ ਵੀ ਬੱਚੇ ਦਾ ਜਨਮ ਹੁੰਦਾ ਤੇ ਆਖਰਕਾਰ Sidhu ਮੂਸੇਵਾਲੇ ਦੀ ਮਾਤਾ ਇੱਕ ਬੱਚੇ ਨੂੰ ਜੇ ਜਨਮ ਦਿੰਦੀ ਹੈ ਤਾਂ ਵੀ ਓਨੀਆਂ ਹੀ ਰੌਣਕਾਂ ਹੋਣਗੀਆਂ। ਜੇ ਗੱਲ ਕਰੀਏ ਤਾਂ Sidhu ਦੇ ਮਾਤਾ ਪਿਤਾ ਨੇ ਇਹ ਫੈਸਲਾ ਆਪਣੀ ਸਹਿਮਤੀ ਦੇ ਨਾਲ ਲਿਆ ਹੈ। ਸੋ ਆਪਣੇ ਬੱਚੇ ਨੂੰ ਦੁਨੀਆ ਦੇ ਵਿੱਚ ਲਿਆਉਣ ਦੇ ਲਈ ਉਹਨਾਂ ਦਾ ਸਭ ਤੋਂ ਵੱਡਾ ਅਹਿਮ ਰੋਲ ਹੈ। Sidhu ਮੂਸੇਵਾਲੇ ਦੇ ਮਾਤਾ ਪਿਤਾ ਨੇ ਜਿਹੜੀ ਹੈ ਸਭ ਤੋਂ ਵੱਡੀ ਪਹਿਲ ਕਦਮੀ ਕੀਤੀ ਹੈ। Sidhu ਮੂਸੇਵਾਲੇ ਦੇ ਮਾਤਾ ਪਿਤਾ ਨੇ ਇਹ ਇੱਕ ਬਹੁਤ ਵੱਡਾ ਫੈਸਲਾ ਕੀਤਾ ਹੈ ਜਿਸ ਨੂੰ ਕਿ ਹਰ ਪਾਸੇ ਸਰਾਹਿਆ ਜਾ ਰਿਹਾ ਹੈ। Sidhu ਮੂਸੇਵਾਲੇ ਦੇ ਪਿਤਾ ਨੇ ਇਹ ਵੀ ਕਿਹਾ ਕਿ ਅਫਵਾਹਾਂ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ ਹੈ। ਜੋ ਲੋਕ ਗਲਤ ਅਫਵਾਹਾਂ ਫੈਲਾ ਰਹੇ ਨੇ ਉਸ ਦੇ ਕਾਰਨ ਸਾਨੂੰ ਬਹੁਤ ਤਕਲੀਫ ਹੁੰਦੀ ਹੈ ਔਰ ਕਈ ਲੋਕਾਂ ਤੱਕ ਗਲਤ ਜਾਣਕਾਰੀ ਵੀ ਪਹੁੰਚਦੀ ਹੈ। ਲੋਕਾਂ ਨੇ ਗਲਤ ਜਾਣਕਾਰੀਆਂ ਫੈਲਾਉਣ ਵਾਲਿਆਂ ਨੂੰ ਅਪੀਲ ਕੀਤੀ ਹੈ ਕਿ ਅਜਿਹੀਆਂ ਕੋਈ ਗਲਤ ਜਾਣਕਾਰੀਆਂ ਨਾ ਲੀਕ ਕੀਤੀਆਂ ਜਾਣ। ਸੋ ਆਖਰਕਾਰ Sidhu ਦੀ ਮਾਤਾ ਦੇ ਪ੍ਰੈਗਨੈਂਟ ਹੋਣ ਦੇ ਜਾਂ ਪ੍ਰੈਗਨੈਂਸੀ ਦਾ ਕੋਈ ਵੀ ਸਪਸ਼ਟੀਕਰਨ ਜਿਹੜਾ ਹੈ ਹਾਲੇ ਤੱਕ ਨਹੀਂ ਕੀਤਾ ਗਿਆ। Sidhu ਦੀ ਮਾਤਾ ਨੂੰ ਭਾਵੇਂ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ, ਫਿਲਹਾਲ ਉਹਨਾਂ ਦਾ ਇਹ ਰੂਟੀਨ ਦਾ ਚੈੱਕਅਪ ਹੀ ਜਿਹੜਾ ਦੱਸਿਆ ਜਾ ਰਿਹਾ ਹੈ। ਫਿਲਹਾਲ ਇਸ ਨੂੰ ਰੂਟੀਨ ਚੈੱਕਅਪ ਹੀ ਜਿਹੜਾ ਹੈ ਕਿਹਾ ਜਾ ਰਿਹਾ ਹੈ। ਫਿਲਹਾਲ ਦਰਸ਼ਕਾਂ ਦਾ ਮੰਨਣਾ ਹੈ ਕਿ ਜਲਦੀ ਹੀ ਖੁਸ਼ਖਬਰੀ ਜਿਹੜੀ ਹੈ ਆ ਸਕਦੀ ਹੈ। Sidhu ਮੂਸੇਵਾਲੇ ਦੀ ਮਾਤਾ ਇੱਕ ਬੱਚੇ ਨੂੰ ਜਨਮ ਦੇ ਸਕਦੀ ਹੈ। Sidhu ਮੂਸੇਵਾਲੇ ਦੀ ਮਾਤਾ ਜਲਦੀ ਹੀ ਬੱਚੇ ਨੂੰ ਜਨਮ ਦੇਵੇਗੀ। ਛੋਟੇ Sidhu ਦੇ ਆਉਣ ਦਾ ਇੰਤਜ਼ਾਰ ਜਿਹੜਾ ਹੈ ਉਹ ਹਰ ਇੱਕ ਨੂੰ ਹੋ ਰਿਹਾ ਹੈ। Sidhu ਮੂਸੇਵਾਲੇ ਦੀ ਮਾਤਾ ਜਿਹੜੀ ਹੈ ਉਹ ਜਲਦੀ ਹੀ ਦੁਨੀਆ ਸਾਹਮਣੇ ਆ ਜਾਵੇਗੀ। ਸੋ ਇੱਕ ਛੋਟੇ ਬੱਚੇ ਨੂੰ ਨਾਲ ਲੈ ਕੇ ਹੀ ਜਿਹੜਾ ਉਹ ਹਵੇਲੀ ਆਉਣਗੇ, ਇਹ ਕਿਹਾ ਜਾ ਰਿਹਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।